ਟਿੱਬੀ ਸਾਹਿਬ ਰੋਡ ਤੇ ਦੇਰ ਸ਼ਾਮ ਝੋਨੇ ਦੀ ਬੋਰੀਆਂ ਨਾਲ ਭਰੀ ਟਰੈਕਟਰ ਟਰਾਲੀ ਪਲਟੀ, ਲੋਕਾਂ ਵਿੱਚ ਮਚੀ ਅਫਰਾ ਤਫਰੀ। ਸ਼੍ਰੀ ਮੁਕਤਸਰ ਸਾਹਿਬ ਦੇ ਟਿੱਬੀ ਸਾਹਿਬ ਰੋਡ ਤੇ ਸ਼ਾਮ ਕਰੀਬ 6 ਵਜੇ ਝੋਨੇ ਦੀ ਬੋਰੀਆਂ ਨਾਲ ਭਰੀ ਟਰੈਕਟਰ ਟਰਾਲੀ ਪਲਟਣ ਨਾਲ ਅਫਰਾ ਤਫਰੀ ਮਚ ਗਈ। ਹਾਲਾਂਕਿ ਇਸ ਦੌਰਾਨ ਜਾਨੀ ਨੁਕਸਾਨ ਦਾ ਬਚਾਅ ਰਿਹਾ ਹੈ, ਪਰ ਸੋਮਾ ਮਨਿਆਰੀ ਵਾਲਿਆਂ ਦੀ ਦੁਕਾਨ ਦੇ ਬਾਹਰ ਖੜੀ ਸਕੂਟਰੀ ਝੋਨੇ ਦੀਆਂ ਬੋਰੀਆਂ ਦੇ ਥੱਲੇ ਦੱਬਣ ਨਾਲ ਬੁਰੀ ਤਰ੍ਹਾਂ ਨੁਕਸਾਨੀ ਗਈ। ਦੱਸਦੇ ਨੇ ਕਿ ਟਰੈਕਟਰ ਟਰਾਲੀ ਦਾ ਐਕਸਲ ਅਚਾਨਕ ਟੁੱਟਣ ਕਾਰਨ ਇਹ ਘਟਨਾ ਵਾਪਰ ਗਈ। ਇੱਥੇ ਦੱਸਣਯੋਗ ਹੈ ਕਿ ਫਾਟਕ ਪਾਰ ਸਥਿਤ ਖੇਤਰ ਵਿੱਚ ਆਉਂਦੀ ਟਿੱਬੀ ਸਾਹਿਬ ਰੋਡ ਤੇ ਸ਼ਾਮ ਵੇਲੇ ਲੋਕਾਂ ਦੀ ਕਾਫੀ ਚਹਿਲ-ਪਹਿਲ ਹੁੰਦੀ ਹੈ ਤੇ ਟ੍ਰੈਫਿਕ ਵੀ ਕਾਫੀ ਭੀੜ-ਭਾੜ ਵਾਲਾ ਹੁੰਦਾ ਹੈ। ਇੱਥੇ ਇਹ ਵੀ ਦੱਸਣਯੋਗ ਹੈ ਕਿ ਨਵੀਂ ਦਾਣਾ ਮੰਡੀ ਵਿਖੇ ਝੋਨੇ ਦਾ ਸੀਜ਼ਨ ਚੱਲ ਰਿਹਾ ਹੈ। ਇਸ ਟਰੈਕਟਰ ਟਰਾਲੀ ਵਿੱਚ ਨਵੀਂ ਦਾਣਾ ਮੰਡੀ ਵਿੱਚੋਂ ਝੋਨੇ ਦੀਆਂ ਬੋਰੀਆਂ ਲੱਦ ਕੇ ਟਿੱਬੀ ਸਾਹਿਬ ਰੋਡ ਰਾਹੀਂ ਗੁਰੂ ਨਾਨਕ ਕਾਲਜ ਦੇ ਵੱਲ ਲਿਜਾਇਆ ਜਾ ਰਿਹਾ ਸੀ, ਪਰ ਸੋਮਾ ਮਨਿਆਰੀ ਵਾਲਿਆਂ ਦੀ ਦੁਕਾਨ ਦੇ ਕੋਲ ਇਹ ਘਟਨਾ ਵਾਪਰ ਗਈ। ਟਰੈਕਟਰ ਟਰਾਲੀ ਦਾ ਅਚਾਨਕ ਐਕਸਲ ਟੁੱਟਣ ਕਾਰਨ ਝੋਨੇ ਨਾਲ ਭਰੀਆਂ ਬੋਰੀਆਂ ਇੱਕ ਪਾਸੇ ਨੂੰ ਢਹਿ ਢੇਰੀ ਹੋ ਗਈਆਂ। ਜੇਕਰ ਇਹੀ ਬੋਰੀਆਂ ਸੜਕ ਵਾਲੇ ਪਾਸੇ ਡਿੱਗਦੀਆਂ ਤਾਂ ਕੋਈ ਵੀ ਵੱਡਾ ਹਾਦਸਾ ਹੋ ਸਕਦਾ ਸੀ। ਉਧਰ ਟਿੱਬੀ ਸਾਹਿਬ ਰੋਡ ਦੇ ਦੁਕਾਨਦਾਰਾਂ ਵੱਲੋਂ ਝੋਨੇ ਦੀਆਂ ਭਰੀਆਂ ਟਰਾਲੀਆਂ ਨੂੰ ਟਿੱਬੀ ਸਾਹਿਬ ਰੋਡ ਤੋਂ ਲੰਘਣ ਤੇ ਪਾਬੰਦੀ ਲਗਾਉਣ ਦੀ ਮੰਗ ਕੀਤੀ ਗਈ ਹੈ। ਉਹਨਾਂ ਨੇ ਕਿਹਾ ਹੈ ਕਿ ਕਈ ਵਾਰੀ ਓਵਰਲੋਡ ਟਰਾਲੀਆਂ ਵੀ ਇਸੇ ਰਸਤੇ ਤੋਂ ਟੱਪਦੀਆਂ ਨੇ, ਜਿਸ ਕਾਰਨ ਕੋਈ ਵੀ ਕਿਸੇ ਵੀ ਵੇਲੇ ਵੱਡਾ ਹਾਦਸਾ ਹੋ ਸਕਦਾ ਹੈ।